ਇੱਕ ਮਿੱਤਰ ਪੁੱਛ ਰਹੇ ਨੇ ਗੇਮਿੰਗ ਲਾਰਡ ਜਿਹਦੇ ਤੇ ਕੱਲ ਵੀ ਖੈਰ ਗੱਲ ਕੋਈ ਪੁਖਤਾ ਨਹੀਂ ਸੀ, ਕਹਿੰਦੇ ਕਿ ਇੰਡੀਆ ਦੇ 5 ਜੈਟ ਡਿੱਗਣ ਵਾਲੀ ਗੱਲ ਸਹੀ ਹੈ ਜਾਂ ਗਲਤ ਹੈ?
ਨਹੀਂ, ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ, ਥੋੜੀ ਖੁੱਲ੍ਹ ਕੇ ਗੱਲ ਕਰ ਲੈਣੀ ਚਾਹੀਦੀ ਆ।
ਕਹਿੰਦੇ ਜੀ।
ਮੈਨੂੰ ਇਉਂ ਲੱਗਦਾ ਕਿ ਇਹ ਜੋ ਕਹਿ ਰਹੇ ਨੇ ਕਿ ਭਾਈ ਰਫੈਲ ਡਿੱਗ ਗਿਆ, ਦੇਖੋ ਰਫੈਲ ਦਾ ਇੱਕ ਵਿੰਗ ਜਿਹਾ ਤਾਂ ਮੈਂ ਦੇਖਿਆ, ਉਹਦੇ ਤੇ ਰਫੈਲ ਲਿਖਿਆ। ਹੁਣ ਪਤਾ ਨਹੀਂ, ਅੱਜ ਕੱਲ ਇਹ ਵੀ ਇੱਕ ਆਪਾਂ ਨੂੰ ਡਿਸਕਲੇਮਰ ਦੇਣਾ ਪੈਂਦਾ ਕਿ ਇਹ ਕੋਈ AI ਜਾਂ ਕੁਝ ਇਸ ਤਰ੍ਹਾਂ ਦੀ ਚੀਜ਼ ਨਿਰਮਿਤ ਨਾ ਹੋਵੇ।
ਜੀ, ਜਾਂ ਕੋਈ ਕਈ ਵਾਰੀ ਪੁਰਾਣੀ ਚੀਜ਼ ਵੀ ਦੁਬਾਰਾ ਸਾਹਮਣੇ ਆ ਜਾਂਦੀ ਹੈ।
ਠੀਕ ਹੈ ਜੀ, ਉਹ ਇੱਕ ਫੋਟੋ ਮੇਰੇ ਕੋਲ ਹੈਗੀ ਆ, ਕਿਉਂਕਿ ਸੈਂਸਿਟਿਵ ਚੀਜ਼ਾਂ ਨੇ, ਨਹੀਂ ਆਪਾਂ ਜਨਤਕ ਕਰ ਸਕਦੇ, ਜਾਣਕਾਰੀ ਹੈ।
ਜੀ।
ਜੰਗੀ ਜਹਾਜ਼ ਟ੍ਰਿਬਿਊਨ ਨੇ ਲਿਖਤਾ, ਪਰ ਇੱਕ ਬੜਾ ਬੇਸਿਕ ਸਵਾਲ ਆ, ਜੇ ਪਾਕਿਸਤਾਨ ਦਾ ਜੰਗੀ ਜਹਾਜ਼ ਡਿੱਗਿਆ ਹੁੰਦਾ ਤੇ ਸਾਡੇ ਲੋਕਾਂ ਨੂੰ ਤਾਂ ਉਹਨਾਂ ਨੇ ਕਹਿਣਾ ਸੀ ਨੱਚ ਨੱਚ ਕੇ ਵੀਡੀਓ ਪਾਓ ਬਈ, ਆਪਾਂ ਡਿੱਗ ਗਿਆ, ਹਨਾ ਜੀ?
ਜੀ, ਵੈਸੇ ਹੀ ਪਾ ਦੇਣੀ ਅਸੀਂ, ਕਹਿਣ ਦੀ ਵੀ ਲੋੜ ਨਹੀਂ ਪੈਣੀ ਸ਼ਾਇਦ।
ਠੀਕ ਹੈ ਨਾ, ਇਹਦਾ ਮਤਲਬ ਕਿ ਜੰਗੀ ਜਹਾਜ਼ ਸਾਡਾ ਡਿੱਗਾ। ਹੁਣ ਕਿਹੜਾ, ਅਸੀਂ ਕੱਲ ਵੀ ਕਿਹਾ ਸੀਗਾ ਕਿ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਜਦੋਂ ਤੱਕ ਕੋਈ ਅਧਿਕਾਰਤ, ਪਰ ਉਧਰੋਂ ਸ਼ਾਇਦ ਫਰਾਂਸ ਦੇ ਵਿੱਚੋਂ ਕਿਸੇ ਅਫੀਸ਼ੀਅਲ ਨੇ ਪੁਸ਼ਟੀ ਜ਼ਰੂਰ ਕੀਤੀ ਹੈ। ਜੇ ਕੌਮਾਂਤਰੀ ਮੀਡੀਆ 'ਚ ਜਾਵਾਂਗੇ ਤੇ ਇਸ ਤਰ੍ਹਾਂ ਦੀਆਂ ਖਬਰਾਂ ਤੈਰਦੀਆਂ ਨੇ, ਕਿਉਂਕਿ ਤੁਹਾਨੂੰ ਮੈਂ ਇੱਕ ਚੀਜ਼ ਦੱਸਾਂ ਹੋਰ, ਜਿਹੜੇ ਅੰਗਰੇਜ਼ੀ ਅੰਗਰੂਜ਼ੀ ਜਾਣਦੇ ਨੇ, ਮੈਂ ਤੇ ਥੋੜੀ ਘਣੀ ਜਾਣਦਾ, ਜਿਹੜੇ ਜਾਣਦੇ ਨੇ ਭਾਈ ਸਮਝ ਲੈਂਦੇ ਆ, ਉਹਨਾਂ ਨੂੰ ਇਸ ਵੇਲੇ ਭਾਰਤੀ ਮੀਡੀਆ ਤੋਂ ਇਲਾਵਾ ਇੰਟਰਨੈਸ਼ਨਲ ਮੀਡੀਆ ਤੇ ਵੀ ਜਾਣਾ ਚਾਹੀਦਾ।
ਜੀ। ਹੂੰ। ਜੀ।
ਕਿਉਂ? ਕਿਉਂਕਿ ਭਾਰਤ ਨੇ ਆਪਣੀ ਗੱਲ ਕਰਨੀ ਆ ਤੇ ਮੀਡੀਆ ਜਿਹੜਾ ਇੱਕ ਹੱਦ 'ਚ, ਇੱਕ ਕਹਿ ਲਓ ਕਿ ਦਾਇਰੇ 'ਚ ਰਹਿ ਕੇ ਹੀ ਗੱਲ ਕਰ ਸਕੇਗਾ, ਜੰਗੀ ਹਾਲਾਤ ਨੇ।
ਹੂੰ। ਹੂੰ।
ਪਾਕਿਸਤਾਨ ਦੇ ਮੀਡੀਆ ਨੇ ਵੀ ਸੇਮ ਆਪਣੇ ਮੁਲਕ ਨਾਲ ਜਾਣਾ, ਆਪਣੀ ਸਟੈਬਲਿਸ਼ਮੈਂਟ ਦੇ ਨਾਲ ਜਾਣਾ।
ਜਾਣਾ, ਬਿਲਕੁਲ।
ਤੇ ਜੇ ਕੋਈ ਤੀਜਾ ਹੈ, ਤ੍ਰਿਅਕਲ ਹੈ, ਤਾਂ ਹੋ ਸਕਦਾ ਦੋਵਾਂ ਦੀ ਗੱਲ ਹੀ ਕਰ ਦੇਵੇ।
ਹੂੰ। ਬਿਲਕੁਲ, ਕੋਈ ਸਾਂਝਾ ਪਲੇਟਫਾਰਮ ਹੋਊਗਾ ਤੇ ਉਹ ਸਾਂਝੀ ਗੱਲ ਕਰ ਸਕਦਾ ਹੈ।
ਸੋ ਇਸ ਕਰਕੇ ਹਾਂਜੀ ਬਿਲਕੁਲ, ਇਹ ਵੀ ਇੱਕ ਕਹਿ ਲਓ ਕਿ ਹੈ ਇਸ ਵੇਲੇ ਦੀ ਸਾਨੂੰ ਸੋਝੀ ਜਿਹੜੀ ਆ ਉਹ ਕਰਨੀ ਪਊਗੀ।
ਹੂੰ।
ਰਹੀ ਗੱਲ ਹੁਣ ਸਵਾਲ ਇਹੀ ਹੈ ਕਿ ਜੰਗੀ ਜਹਾਜ਼ ਜੇ ਡਿੱਗਾ ਤਾਂ ਕਿਹੜਾ ਹੈ, ਫਿਰ ਉਹ ਡਿੱਗਣ ਦੇ ਕਾਰਨ ਕੀ ਹੈ?
ਹੂੰ।
ਕੀ ਮਤਲਬ ਕਿ ਇੱਕ ਹੁੰਦਾ ਜਿੱਦਾਂ ਕੋਈ ਜਹਾਜ਼ ਦੇ ਵਿੱਚ ਖਰਾਬੀ ਆ ਗਈ ਤਾਂ ਡਿੱਗਾ।
ਹੂੰ।
ਸੈਕਿੰਡ ਥਿੰਗ ਹੁੰਦੀ ਹੈ ਕਿ ਕੀ ਦੁਸ਼ਮਣ ਦਾ ਪਿੱਛਾ ਹੋ ਗਿਆ ਤਾਂ ਉਹਨੇ ਹਿੱਟ ਕਰਤਾ।
ਹੂੰ। ਜੀ।
ਥਰਡ ਚੀਜ਼ ਇਹ ਆ ਕਿ ਕੀ ਕੋਈ ਇਸ ਤਰ੍ਹਾਂ ਦਾ ਕੋਈ ਉਕਾਈ ਵਾਲਾ ਸਬੱਬ ਹੈ ਕਿ ਤੁਹਾਡਾ ਆਪਣਾ ਹੀ ਜਿਹੜਾ ਸਿਸਟਮ ਹੁੰਦਾ ਹੈ ਉਹਨੇ ਜਹਾਜ਼ ਆਪਣਾ ਪਛਾਣਿਆ ਨਾ।
ਹੂੰ।
ਇਹ ਤਿੰਨ ਚਾਰ ਕਾਰਨ ਹੀ ਹੋਣਗੇ ਨਾ, ਤਾਂ ਹਾਲੇ ਤੱਕ ਉਹਦੀ ਕੋਈ ਪੁਸ਼ਟੀ ਨਹੀਂ ਹੈ ਕੀ ਹਿਸਾਬ ਕਿਤਾਬ ਹੈ।
ਹੂੰ। ਜੀ ਜੀ।
ਦੂਜਾ ਇੱਕ ਹੈ ਕਿ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚੋਂ ਵੀ ਜਹਾਜ਼ ਦਾ ਮਲਬਾ ਲੱਭਾ ਖੇਤਾਂ 'ਚੋਂ, ਉਹ ਕਿਸੇ ਨੇ ਵੀਡੀਓ ਪਾਈ ਸੀ, ਮੇਰੇ ਦੋਸਤ ਨੇ ਭੇਜੀ ਆ, ਇੱਧਰ ਸ਼ਾਇਦ ਰਤਨਗੜ੍ਹ ਵਾਲੀ ਸਾਈਡ ਤੇ ਆ।
ਹੂੰ। ਹੂੰ। ਜੀ।
ਹੁਣ ਜਦੋਂ ਮੈਂ ਕਿਸੇ ਮਤਲਬ ਕਿ ਆਪਣੇ ਮਿੱਤਰ ਨੂੰ ਜਿਹੜਾ ਇਹਨਾਂ ਚੀਜ਼ਾਂ ਦਾ ਜਾਣਕਾਰ ਆ, ਦੇਖੋ ਅਸੀਂ ਤੁਹਾਨੂੰ ਵੇਖਣ ਨੂੰ ਇਕੱਲੇ ਲੱਗਦੇ ਹੋਵਾਂਗੇ, ਪਰ ਮੇਰੇ ਨਾਲ ਮੈਂ ਤੁਹਾਨੂੰ ਇੱਕ ਦੱਸਾਂ, ਪਰਦੇ ਦੇ ਪਿੱਛੇ ਦੇ ਬਹੁਤ ਹੀਰੋ ਹੈ।
ਹੂੰ, ਬਿਲਕੁਲ।
ਇਹ ਮੇਰੀ ਖੁਸ਼ਕਿਸਮਤੀ ਹੈ, ਮੇਰੇ ਦੋਸਤ ਇਹੋ ਜਿਹਾ ਕੋਈ ਡਿਫੈਂਸ ਦਾ ਐਕਸਪਰਟ ਹੈ, ਕੋਈ ਜੀਓ ਪੋਲਿਟਿਕਸ ਦਾ ਐਕਸਪਰਟ ਹੈ, ਸਪੋਰਟ ਕਰਦੇ ਆ ਤੇ ਮੈਨੂੰ ਫ੍ਰੀ ਫੰਡ 'ਚ, ਕੋਈ ਮੇਰੇ ਤੋਂ ਪੈਸੇ ਨਹੀਂ ਲੈਂਦੇ, ਠੀਕ ਹੈ ਨਾ ਜੀ?
ਜੀ। ਬਿਲਕੁਲ। ਹੂੰ ਹੂੰ ਹੂੰ।
ਸੋ ਇਹੀ ਚੀਜ਼ਾਂ ਹੁੰਦੀਆਂ ਨੇ।
ਫੇਰ ਹੀ ਇੰਨੀਆਂ ਸਾਰੀਆਂ ਜਾਣਕਾਰੀਆਂ ਇਕੱਠੀਆਂ ਹੋ ਸਕਦੀਆਂ ਹੁੰਦੀਆਂ ਨੇ, ਇਕੱਲਾ ਬੰਦਾ ਤੇ।
ਤਾਂ ਉਹ ਪਹਿਲਾਂ ਤੁਹਾਨੂੰ ਝੁਕਣਾ ਪਊਗਾ, ਪਹਿਲਾਂ ਕਿਸੇ ਦਾ ਸਾਥ ਲੈਣਾ ਕਬੂਲ ਕਰਨਾ ਪਊਗਾ ਸਰ।
ਜੀ। ਨਹੀਂ, ਉਹ ਤੇ ਕਹਿੰਦੇ ਆ ਜੀ ਕੁਝ ਲੈਣ ਵਾਸਤੇ ਭਾਂਡਾ ਖਾਲੀ ਕਰਨਾ ਪੈਂਦਾ।
ਤਾਂ ਜੇ ਤੁਸੀਂ ਮਿਸਟਰ ਇੰਡੀਆ ਆਪ ਹੀ ਬਣੇ ਫਿਰੋਗੇ ਨਾ, ਕੁਛ ਨਹੀਂ ਕੋਈ ਨਹੀਂ ਦਿੰਦਾ ਨਾ।
ਜੀ।
ਤਾਂ ਮੈਂ ਉਹਦਾ ਮਤਲਬ ਕਿ ਲਿਆ ਆਸਰਾ, ਤਾਂ ਉਹਨਾਂ ਨੇ ਜਿਹੜੀ ਗੱਲ ਮੈਨੂੰ ਦੱਸੀ ਉਹ ਬੜੀ ਪਾਇਦਾਰ ਹੈ ਕਿ ਉਹ ਜਿਹੜਾ ਜੋ ਉਹਦਾ, ਕਿਉਂਕਿ ਰਸ਼ੀਅਨ ਭਾਸ਼ਾ 'ਚ ਲਿਖਿਆ ਸੀਗਾ, ਉਹ ਫਿਰ ਰਸ਼ੀਅਨ ਭਾਸ਼ਾ ਨੂੰ ਡੀਕੋਡ ਕੀਤਾ ਗਿਆ, ਤਾਂ ਰਸ਼ੀਅਨ ਜਹਾਜ਼ ਆਪਣੇ ਕੋਲ ਨੇ, ਤੇ ਉਹਦੀ ਜਿਹੜੀ ਮਤਲਬ ਕਿ ਉਡਾਨ ਸੀ ਉਹ ਵੀ ਬਹਾਵਲਪੁਰ ਵਾਲੀ ਸਾਈਡ ਤੋਂ ਬਣਦੀ ਸੀਗੀ ਸਰ, ਤੇ ਟਾਈਮ ਵੀ ਉਹੀ ਤਕਰੀਬਨ ਲੱਗਦਾ ਸੀਗਾ।
ਹੂੰ। ਜੀ। ਹੂੰ ਹੂੰ।
ਤਾਂ ਕੁਝ ਮਤਲਬ ਕਿ ਇਸ ਤਰ੍ਹਾਂ ਹੋਇਆ ਹੈ। ਹੁਣ ਹੁੰਦਾ ਕੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਸਾਰੇ ਰਫਾਇਲ ਡਿੱਗੇ ਹੋਣਗੇ। ਹੁੰਦਾ ਕੀ ਹੈ ਕਿ ਸਰ ਜਦੋਂ ਇਸ ਤਰ੍ਹਾਂ ਦਾ ਹਮਲਾ ਹੁੰਦਾ ਨਾ, ਇਸ ਚੀਜ਼ ਨੂੰ ਸਮਝੋ
ਜੀ।
ਕਿ ਜਿਵੇਂ ਮੰਨ ਲਓ ਹਮਲਾ 1 2 4 ਜਹਾਜ਼ਾਂ ਨੇ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਜਹਾਜ਼ ਨੇ ਜਿਹੜੇ ਕਿ 100-150 ਕਿਲੋਮੀਟਰ ਦੂਰ ਆਪਣੇ ਏਅਰ ਸਪੇਸ ਦੇ ਵਿੱਚੋਂ ਹੀ ਨਿਸ਼ਾਨਾ ਫੁੰਡ ਦਿੰਦੇ ਨੇ, ਠੀਕ ਹੈ ਜੀ।
ਹਾਂ, ਬਿਲਕੁਲ ਮਾਰ ਕਰਦੇ ਨੇ।
ਪਰ ਉਹਨਾਂ ਨੂੰ ਕਵਰ ਦੇਣ ਲਈ ਮਤਲਬ ਕਿ ਪੂਰਾ ਜਮਾਵੜਾ ਬਣਾ ਦਿੱਤਾ ਜਾਂਦਾ ਜੀ ਕਈ ਵਾਰ ਭੁਲੇਖਾ।
ਹੂੰ।
ਰਡਾਰ ਵੀ ਤੇ ਹੈਗਾ ਨਾ।
ਜੀ।
ਹੁਣ ਮੋਦੀ ਸਾਹਿਬ ਨੇ ਤਾਂ ਇੱਕ ਵਾਰੀ ਕਹਿ ਦਿੱਤਾ ਸੀਗਾ ਕਿ ਉਸ ਦਿਨ ਬੱਦਲ ਸੀ, ਰਡਾਰ ਦੇ ਇਦਾਂ ਉਦਾਂ ਹੋਇਆ, ਬੜੀ ਹਾਸੋਹੀਣੀ ਗੱਲ ਕਰਤੀ ਸੀ, ਠੀਕ ਹੈ ਨਾ ਜੀ।
ਹੂੰ, ਪਰ ਰਡਾਰ ਬੱਦਲਾਂ ਨੂੰ ਮੰਨਦਾ ਨਹੀਂ ਹੈ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਗੱਚਾ ਦੇਣਾ ਹੁੰਦਾ ਹੈ ਨਾ, ਤਾਂ ਹੋ ਸਕਦਾ ਕਿ ਕੁਝ ਮਤਲਬ ਕਿ ਮੈਂ ਨਹੀਂ ਕਹਿੰਦਾ, ਮੈਂ ਨਾ ਕਿਸੇ ਦਾਅਵੇ ਨੂੰ ਰੱਦ ਕਰਦਾ ਨਾ ਉਹਦੀ ਪੁਸ਼ਟੀ ਕਰਦਾ।
ਜੀ। ਹੂੰ।
ਸਾਡਾ ਡਿਸਕਲੇਮਰ ਹੈ ਕਿ ਇੱਕ ਦੀ ਖਬਰ ਅੱਜ ਜਿਹੜੀ ਹੈ ਉਹ ਟ੍ਰਿਬਿਊਨ ਨੇ ਪੁਸ਼ਟ ਲਾ ਦਿੱਤੀ, ਠੀਕ ਹੈ, ਪਾਇਲਟ ਬਚ ਗਿਆ ਹੈ ਨਾ।
ਜੀ।
ਅਦਰਵਾਈਜ਼ ਜਿਹੜੀਆਂ ਦੂਜੀਆਂ ਵੀਡੀਓ ਆ ਰਹੀਆਂ ਨੇ ਉਹਨਾਂ ਤੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਪਰ ਅਸੀਂ ਇੱਕ ਸੰਭਾਵੀ ਦ੍ਰਿਸ਼ਟਾਂਤ ਜਿਹੜਾ ਹੈ ਉਹ ਸਮਝ ਸਕਦੇ ਹਾਂ ਕਿ ਹੋ ਸਕਦਾ ਹੈ।
ਜੀ। ਹੂੰ ਹੂੰ
ਕਈ ਥਾਈਂ ਇਹ ਆ ਕਿ ਹੁਣ ਜਿਵੇਂ ਇੱਕ ਮੈਨੂੰ ਕਿਸੇ ਸੱਜਣ ਨੇ ਦੱਸਿਆ ਕਿ ਦਰਅਸਲ ਕੀ ਹੈ ਕਿ ਫਿਊਲ ਵੀ ਜਿਹੜਾ ਹਵਾ 'ਚ ਭਰਿਆ ਜਾਂਦਾ ਹੈ, ਤਾਂ ਫਿਊਲ ਨਾਲ ਜੁੜਿਆ ਜਿਹੜਾ ਢਾਂਚਾ ਹੁੰਦਾ, ਕਹਿੰਦੇ ਕਿ ਉਹ ਡ੍ਰੌਪ ਆਊਟ ਕਰਨਾ ਪੈਂਦਾ ਹੈ, ਕਈ ਥਾਈਂ ਉਹ ਡਿੱਗ ਪੈਂਦਾ ਹੈ ਜੀ, ਬਲਾਸਟ ਵੀ ਹੋ ਜਾਂਦਾ।
ਹੂੰ ਹੂੰ। ਆ ਜਿਵੇਂ ਬਠਿੰਡੇ ਵਾਲਾ ਵੀ ਦੱਸ ਰਹੇ ਨੇ ਕਾਫੀ ਦੋਸਤ, ਕਹਿੰਦੇ ਕਿ ਫਿਊਲ ਟੈਂਕ ਨੇ।
ਹੋ ਸਕਦਾ, ਇਹ ਵੀ ਹੋ ਸਕਦਾ, ਇਹ ਵੀ ਸੰਭਾਵਨਾ ਰੱਖਣੀ ਚਾਹੀਦੀ ਹੈ।
ਜੀ ਜੀ। ਇੱਥੇ ਵੀ ਹੁਣ ਵੀ ਮਿੱਤਰ ਇੱਕ ਦੱਸ ਰਹੇ।
ਹਾਂਜੀ, ਫਿਊਲ ਟੈਂਕ ਬਿਲਕੁਲ ਇੱਕ ਏਡੀ ਇੰਟਰਸਟਿੰਗ ਗੱਲ ਹੈ ਕਿ ਉਹਦੇ ਵਿੱਚ ਵੀ ਕਈ ਵਾਰ ਬਲਾਸਟ ਹੋ ਜਾਂਦਾ ਹੈ।
ਹੂੰ। ਹੋ ਜਾਂਦਾ ਜੀ।
ਪਰ ਇੱਥੇ ਟ੍ਰਿਬਿਊਨ ਨੇ ਜੰਗੀ ਜਹਾਜ਼ ਲਿਖਿਆ, ਆਪਾਂ ਉਹਦੀ ਗੱਲ ਕਰਦੇ ਪਏ ਹਾਂ ਕਿ ਟ੍ਰਿਬਿਊਨ ਨੇ ਜੰਗੀ ਜਹਾਜ਼ ਲਿਖਿਆ, ਪਰ ਉਹ ਜੰਗੀ ਜਹਾਜ਼ ਉਹਨਾਂ ਨੇ ਇਹ ਸ਼ਬਦ ਜਿਹੜਾ ਇਸਤੇਮਾਲ ਕੀਤਾ ਹੈ ਕਿ ਉਹਨਾਂ ਨੇ ਪੁਸ਼ਟੀ ਕਰਵਾ ਕੇ ਕੀਤਾ ਜਾਂ ਨਹੀਂ ਕੀਤਾ, ਇੱਕ ਵੱਡਾ ਸਵਾਲ ਹੈ।
ਹੂੰ ਹੂੰ। ਜੀ।
ਪਰ ਜੇ ਗੱਲ ਇਹ ਸੀਗੀ ਤਾਂ ਫਿਰ ਬਰਕੰਦੀ ਦਾ ਸਰਪੰਚ ਕਾਹਤੋਂ ਕਹੀ ਜਾਂਦਾ ਕਿ ਪਾਇਲਟ ਸੁਰੱਖਿਅਤ ਹੈ?
ਬਿਲਕੁਲ, ਆਪਾਂ ਤੇ ਉਹਨਾਂ ਦੇ ਹਵਾਲੇ ਨਾਲ ਗੱਲ ਕਰ ਰਹੇ। ਹੂੰ।
ਇਹ ਵੀ ਸੋਚਣ ਵਾਲੀ ਗੱਲ ਹੈ।
ਜੀ, ਤੇ ਪਾਇਲਟ ਤੇ ਫਿਰ ਆਫਟਰ ਆਲ ਜਹਾਜ਼ ਦਾ ਹੀ ਹੋਊਗਾ।
ਤੇ ਜੇ ਉਹ ਹੈ ਹੀ ਟੈਂਕ ਹੈ ਜਾਂ ਇਦਾਂ ਦਾ ਕੁਛ, ਜਿਸ ਚੀਜ਼ ਨੂੰ ਆਪਾਂ ਹੁਣ ਦੇਖ ਰਹੇ ਹਾਂ ਸੁਭਾਵਿਕ ਤੌਰ ਤੇ ਸਰ, ਫਿਰ ਐਡੀ ਪਰਦਾਪੋਸ਼ੀ ਦੀ ਕੀ ਜ਼ਰੂਰਤ ਹੈ ਕਿ ਇਲਾਕਾ ਹੀ ਸੀਲ ਕਰ ਦੇਵੋ?
ਹੂੰ ਹੂੰ
ਤੇ ਫਿਰ ਤਾਂ ਜਨਤਕ ਤੌਰ ਤੇ ਦੱਸ ਹੀ ਦੇਣਾ ਚਾਹੀਦਾ ਕਿ ਸਾਡਾ ਕੋਈ ਨੁਕਸਾਨ ਕਿਸੇ ਕਿਸਮ ਦਾ ਨਹੀਂ ਹੋਇਆ।
ਹੂੰ
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਇਸ ਵੇਲੇ ਕੋਈ ਇਹਨਾਂ ਚੀਜ਼ਾਂ ਦਾ ਮੁਲਾਂਕਣ ਕਰਨ ਦਾ ਸਮਾਂ ਨਹੀਂ ਹੁੰਦਾ। ਇਹ ਚੀਜ਼ਾਂ ਸਰ, ਹਾਂਜੀ ਬਿਲਕੁਲ, ਇਹ ਚੀਜ਼ਾਂ ਕਈ ਵਾਰ ਇਦਾਂ ਹੀ ਫਿਰ ਜਿਵੇਂ ਆਪਾਂ ਕਹਿੰਦੇ ਨੇ ਦੱਬੀ ਚੱਲ ਭਜਾਈ ਚੱਲ ਘੋੜਾ ਕਿਤੇ ਤੇ ਪਿੰਡ ਆਊਗਾ, ਉਦੋਂ ਫਿਰ ਇਹੀ ਸਭ ਕੁਝ ਚੱਲਦਾ ਹੁੰਦਾ ਸਰ।
ਸਿਰਫ ਇਹਨਾਂ ਤੇ ਗੱਲ ਕੀਤੀ ਜਾ ਸਕਦੀ ਹੈ ਸਿਰਫ। ਹੂੰ ਜੀ ਜੀ ਬਿਲਕੁਲ। ਮਿੰਟੂ ਜੀ, ਲਲਿਤ ਜੀ ਵੀ ਦੱਸ ਰਹੇ ਨੇ ਕਿ ਕਹਿੰਦੇ ਕਿ ਮੋਗੇ ਦੇ ਨੇੜੇ ਵੀ ਮਲਬਾ ਕਹਿੰਦੇ ਮਿਲਿਆ, ਤੇ ਇਹ ਵੀ ਪੰਜਾਬੀ ਟ੍ਰਿਬਿਊਨ ਦਾ ਹੀ ਹਵਾਲਾ ਦੇ ਰਹੇ ਆ, ਕਹਿੰਦੇ ਖਬਰ ਲੱਗੀ ਹੋਈ ਹੈ। ਉਧਰ ਜਸਕਰਨ ਸਿੰਘ ਜੀ ਕਹਿ ਰਹੇ ਨੇ ਕਿ USA ਵਾਲਿਆਂ ਨੇ ਵੀ ਕਹਿਤਾ ਆਪਣੇ ਬੰਦੇ ਨੂੰ ਕਿ ਭਾਈ ਲਾਹੌਰ ਛੱਡ ਦਿਓ, ਕਹਿੰਦੇ ਮਾਮਲਾ ਗੰਭੀਰ ਲੱਗ ਰਿਹਾ।
ਮੇਰੇ ਖਿਆਲ ਦੇ ਨਾਲ ਸ਼ਾਇਦ ਇਜ਼ਰਾਈਲ ਨੇ ਵੀ ਆਪਣੇ ਨਾਗਰਿਕਾਂ ਨੂੰ ਕਿਹਾ ਕਿ ਕਸ਼ਮੀਰ ਜਾਣ ਤੋਂ ਖਾਸ ਤੌਰ ਤੇ ਬਚੋ।
ਜੀ ਜੀ।
ਤਾਂ ਐਡਵਾਈਜ਼ਰੀਆਂ ਤੇ ਫਿਰ ਗੱਲ ਇਹ ਆ ਕਿ ਭਾਈ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਹੁੰਦੀਆਂ ਹੀ ਆ। ਰਾਵਲਪਿੰਡੀ ਦਾ ਕ੍ਰਿਕਟ ਸਟੇਡੀਅਮ ਇਹ ਕਹਿੰਦੇ ਨੇ, ਮੈਂ ਕੋਈ ਇਹਨਾਂ ਦੀ ਗੱਲ ਦੀ ਪੁਸ਼ਟੀ ਤੇ ਨਹੀਂ ਕਰੂੰਗਾ ਕਿ ਉਹ ਤਬਾਹ ਕੀਤਾ ਡਰੋਨ ਨਾਲ। ਗੱਲ ਇਹ ਹੈ ਕਿ ਰਾਫੇਲ ਜਹਾਜ਼ ਤਾਂ ਪੰਜਾਬ ਵਿੱਚ ਹਵਾਈ ਅੱਡਿਆਂ ਤੇ ਨਹੀਂ ਹੈ, ਅੰਬਾਲਾ ਰਾਫੇਲ ਜਹਾਜ਼ ਹੈ। ਬਿਲਕੁਲ ਬਿਲਕੁਲ, ਉਹਦੇ ਪਿੱਛੇ ਵੀ ਪੰਜਾਬ ਜੀ ਇੱਕ ਲੌਜਿਕ ਹੁੰਦਾ ਹੈ, ਸਟ੍ਰੈਟਜੀਕਲ ਲੌਜਿਕ ਹੈ ਕਿ ਪੰਜਾਬ ਬਿਲਕੁਲ ਬਾਰਡਰ ਦੇ ਨੇੜੇ ਆ, ਤੇ ਜੇ ਤੁਸੀਂ ਆਪਣਾ ਬ੍ਰਹਮ ਅਸਤਰ ਬਿਲਕੁਲ ਬਾਰਡਰ ਦੇ ਨੇੜੇ ਰੱਖਿਆ ਤੇ ਫਿਰ ਖਤਰਾ ਬਣਿਆ ਰਹਿੰਦਾ ਨਾ।
ਹੂੰ ਜੀ। ਹੂੰ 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 ਬਿਲਕੁਲ, ਖਤਰਾ ਸਭ ਤੋਂ ਵੱਡਾ ਖਤਰਾ ਜੀ।
ਇਸ ਕਰਕੇ ਉਹਨਾਂ ਨੇ ਥੋੜਾ ਜਿਹਾ ਪੰਜਾਬ ਤੋਂ ਹਟਵਾਂ ਕੀਤਾ। ਅੰਬਾਲਾ ਕੋਈ ਆਪਣੇ ਤੋਂ ਬਹੁਤਾ ਦੂਰ ਨਹੀਂ, ਅੰਬਾਲਾ ਆਪਣੇ ਵਿੱਚ ਤਾਂ ਸੀ, ਅੰਬਾਲਾ ਤੇ ਆਪਣਾ ਹੀ ਜ਼ਿਲ੍ਹਾ ਸੀਗਾ ਨਾ, ਪੰਜਾਬ ਦਾ ਹੀ ਜ਼ਿਲ੍ਹਾ ਸੀ, ਇਹ ਸਾਰਾ ਪੰਜਾਬ ਦਾ ਹੀ ਪਾਰਟ ਸੀ।
ਦੂਰ, ਹਾਂ ਜੀ। ਹੂੰ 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 ਬਿਲਕੁਲ
ਤੇ ਆਪਾਂ ਜਾਂਦੇ ਹਾਂ ਜਦੋਂ ਚੰਡੀਗੜ੍ਹ ਇੱਧਰੋਂ ਜਾਂਦੇ ਮਾਲਵੇ ਚੋਂ, ਤੇ ਉਹ ਅੰਬਾਲੇ ਵਾਲਾ ਏਰੀਆ ਲੰਘ ਕੇ ਜਾਂਦੇ ਆ, ਦੂਰ ਨਹੀਂ, ਪਰ ਉਹ ਥੋੜਾ ਹਟਵਾਂ ਕੀਤਾ ਹੋਇਆ ਰਾਫੇਲ ਲਈ।
ਜੀ। ਵਿੱਚ ਦੀ ਤੇ ਜੀ, ਵਿੱਚ ਦੀ ਤੇ ਜਾਣਾ ਪੈਂਦਾ। ਹੂੰ ਹੂੰ ਜੀ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਮਿਹਰਬਾਨੀ ਨਾਲ ਜੁੜਨ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ ਬਹੁਤ ਬਹੁਤ ਸ਼ੁਕਰੀਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹੋਰ ਗੱਲਾਂ ਬਾਤਾਂ ਆਪਾਂ ਥੋੜ੍ਹੀਆਂ ਜਿਹੀਆਂ ਕਰਦੇ ਹਾਂ। ਮਿੰਟੂ ਜੀ, ਗੁਰਦਾਸਪੁਰ ਦੇ ਵਿੱਚ ਵੀ ਕਹਿੰਦੇ ਕਿ 8 ਘੰਟੇ ਦਾ ਬਲੈਕ ਆਊਟ ਅਨਾਉਂਸ ਕੀਤਾ ਹੈ, ਕੋਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕ ਆਊਟ ਜਿਹੜਾ ਅਨਾਉਂਸ ਕੀਤਾ ਹੋਇਆ ਹੁਣ?
ਸੰਗੇੜਾ ਸਾਹਿਬ ਕਹਿ ਰਹੇ ਨੇ ਕਿ IPL match ਦਾ ਵੈਨਿਊ ਚੇਂਜ ਕਰਨ ਦਾ ਤੁਸੀਂ ਕੋਈ ਪੋਸਟ ਪਾਇਆ ਤੇ।